ਤਰਨਤਾਰਨ ਦੇ ਬੋਹੜੀ ਚੌਕ ਦੇ ਸਥਿਤ ਬਿਜਲੀ ਬੋਰਡ ਦੀ ਜ਼ਮੀਨ ਤੇ ਉਸਾਰੀ ਹੋ ਰਹੀ ਸੀ। ਨਗਰ ਨਿਗਮ ਤਰਨਤਾਰਨ ਜਿਹੜੀ ਹੈ ਉਸਾਰੀ ਕਰਵਾ ਰਹੀ ਸੀ। ਬਿਜਲੀ ਬੋਰਡ ਦੇ ਅਧਿਕਾਰੀ ਪਹੁੰਚੇ ਤੇ ਨਾਅਰੇਬਾਜ਼ੀ ਕਰਨ ਲੱਗ ਗਏ। ਦੱਸਦੇ ਕਿ ਉਸਾਰੀ ਦਾ ਕੰਮ ਵੀ ਰੁਕਵਾ ਦਿੱਤਾ ਗਿਆ।
ਮੇਰਾ ਨਾਮ ਗੁਰਭੇਜ ਸਿੰਘ ਜੀ, ਸਿਟੀ ਮੰਡਲ ਤਰਨਤਾਰਨ।
ਕਿਸ ਸੰਬੰਧ ਵਿੱਚ ਮੁਰਦਾਬਾਦ ਕੀਤਾ ਜਾ ਰਿਹਾ?
ਅੱਜ ਸਾਡੇ ਦੋ ਤਿੰਨ ਪ੍ਰੋਗਰਾਮ ਇਕੱਠੇ ਹੀ ਆ। ਇੱਕ ਸਾਡਾ ਜਿਹੜਾ ਚੰਡੀਗੜ੍ਹ ਤੇ ਯੂਪੀ ਜਿਹੜਾ ਬਿਜਲੀ ਬੋਰਡ ਨੂੰ ਭੰਗ ਕਰਕੇ ਤੇ ਪ੍ਰਾਈਵੇਟ ਹੱਥਾਂ ਦਿੱਤਾ ਜਾ ਰਿਹਾ, ਉਹ ਸਾਡੀ 22-23 ਹਜ਼ਾਰ ਦੀ ਪ੍ਰਾਪਰਟੀ ਆ ਜਿਹੜੀ 758 ਕਰੋੜ ਚ ਬਗੈਰ ਇਸ਼ਤਿਹਾਰ ਦਿੱਤਿਆਂ ਜਿਹੜਾ ਵਾ ਉਹਨੂੰ ਪ੍ਰਾਈਵੇਟ ਹੱਥਾਂ 'ਚ ਦੇਣ ਜਾ ਰਹੇ ਆ। ਉਹ ਸਾਡਾ ਅਦਾਰਾ ਜਿਹੜਾ ਵਾ ਤਕਰੀਬਨ 350 ਕਰੋੜ ਰੁਪਈਆ ਹਰ ਸਾਲ ਮੁਨਾਫਾ ਕਰਕੇ ਦਿੰਦਾ ਵਾ। ਉਹ ਜਿੱਦਾਂ ਨਿੱਜੀਕਰਨ ਸਾਰੀਆਂ ਚੀਜ਼ਾਂ ਸੈਂਟਰ ਸਰਕਾਰ ਵੱਲੋਂ ਵੇਚੀਆਂ ਜਾ ਰਹੀਆਂ, ਉਹਦੇ ਸੰਬੰਧ ਆ ਸਾਡੇ ਜਿਹੜਾ ਵਾ ਨੈਸ਼ਨਲ ਕੋਆਰਡੀਨੇਸ਼ਨ ਪੂਰੇ ਇੰਡੀਆ ਦੇ ਵਿੱਚ 27 ਲੱਖ ਮੁਲਾਜ਼ਮ ਜਿਹੜਾ ਵਾ ਉਹ ਆਪਣੇ ਗੇਟਾਂ ਦੇ, ਸ਼ਹਿਰਾਂ ਦੇ ਚੌਂਕਾਂ ਦੇ ਵਿੱਚ ਆਣ ਕੇ ਰੋਸ ਪ੍ਰਦਰਸ਼ਨ ਸਾਨੂੰ ਕਾਲ ਹੀ ਉਹਦੇ ਤਹਿਤ ਇੱਕ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਆ। ਦੂਸਰਾ ਸਾਡਾ ਰੋਸ ਪ੍ਰਦਰਸ਼ਨ ਇਹ ਆ ਵੀ ਆਹ ਜਿਹੜਾ ਸਾਡਾ ਇੱਥੇ 50-55 ਸਾਲ ਤੋਂ ਜਿਹੜਾ ਕਮੈਂਡ ਸੈਂਟਰ ਸੀਗਾ, ਅਦਾਰਾ ਸੀਗਾ, ਇਹਨੂੰ ਤਰਨਤਾਰਨ ਦੇ ਕਮੇਟੀ ਘਰ ਈਓ ਵੱਲੋਂ ਰਾਤ ਨੂੰ ਨਜਾਇਜ਼ ਤੋੜ ਕੇ ਔਰ ਦੇਖੋ ਨਜਾਇਜ਼ ਉਸਾਰੀ ਕੀਤੀ ਜਾ ਰਹੀ ਆ। ਇੱਥੇ ਸਾਡਾ ਦਫ਼ਤਰ ਹੁੰਦਾ, ਸਾਰੇ ਸ਼ਹਿਰ ਨੂੰ ਤੁਸੀਂ ਪੁੱਛ ਸਕਦੇ ਆ। ਪਹਿਲੋਂ ਸਾਹਮਣੇ ਬੋਹੜੀ, ਪਹਿਲੋਂ ਬੋਹੜੀ ਵੱਢੀ ਆ, ਹੁਣ ਆਹ ਸਾਡਾ ਕਮੈਂਡ ਸੈਂਟਰ ਢਾਤਾ। ਔਰ ਮੇਰਾ ਜਿਹੜਾ ਜੇਈ ਦਾ ਸਾਡਾ ਜ਼ਰੂਰੀ ਰਿਕਾਰਡ ਹੁੰਦਾ, ਬੋਰਡ ਬਗੈਰ ਨੋਟਿਸ ਦਿੱਤਿਆਂ ਤੋਂ ਇਹਨਾਂ ਨੇ ਢਾਹ ਦਿੱਤਾ ਗਿਆ ਵਾ। ਔਰ ਸਾਡਾ ਕੋਰਟ 'ਚ ਕੇਸ ਚੱਲਦਾ, ਕੋਰਟ ਦੀ ਸਟੇ ਦੀ 3 ਤਰੀਕ ਸੁਣਵਾਈ ਦੀ ਤਰੀਕ ਆ। ਉਹਦੇ ਤਹਿਤ ਅਸੀਂ ਈਓ ਨੂੰ ਉਹ ਉਸ ਅਧਿਕਾਰੀਆਂ ਨੂੰ ਮਿਲੇ ਆ ਤੇ ਉਹਨਾਂ ਨੂੰ ਮਿਲ ਕੇ ਆਏ ਵੀ ਸਾਡਾ ਜਿੰਨਾ ਚਿਰ ਕੋਰਟ ਦੀ ਕੋਈ ਜੱਜਮੈਂਟ ਨਹੀਂ ਆਉਂਦੀ, ਓਨਾ ਚਿਰ ਕੰਮ ਨੂੰ ਰੋਕਿਆ ਜਾਵੇ। ਕੰਮ ਨੂੰ ਰੋਕਣ ਦੀ ਬਜਾਏ ਰੋਕ ਕੇ ਫਿਰ ਵੇਲੇ ਵੇਲੇ ਜਦੋਂ ਇੱਧਰ ਉੱਧਰ ਡਿਊਟੀਆਂ ਹੁੰਦੇ ਆ, ਸਟਾਰਟ ਕਰ ਲੈਂਦੇ ਆ। ਉਹਦੇ ਸੰਬੰਧ 'ਚ ਮੇਰੇ ਕੋਲ ਫੋਟੋਆਂ ਜਿਹਦੇ ਨਾਲ ਢਾਇਆ ਸੀ, ਵੇਖੋ ਉੱਥੇ ਦੁਸਹਿਰਾ ਗਰਾਊਂਡ ਦੇ ਵਿੱਚ ਸਰੇਆਮ ਖੁੱਲ੍ਹੇ ਅਸਮਾਨ ਦੇ ਵਿੱਚ ਮੇਰਾ ਸਮਾਨ ਸੁੱਟ ਕੇ ਸਾਡੇ ਮੀਟਰ ਜਿਹੜੇ ਸਾਂਭ ਸੰਭਾਲ ਲਈ ਰੱਖੇ ਹੁੰਦੇ ਆ, EMBਆਂ, ME2, ਮੇਰੀਆਂ NOCਆਂ ਜਿਹੜੀਆਂ ਬੋਰਡ ਤੋਂ ਲਈਆਂ ਹੁੰਦੀਆਂ, ਬੰਦੇ ਨੇ ਵਰਕ ਕਰਕੇ ਹਰ ਸਾਲ ਦੀਆਂ ਲੈਂਦੀਆਂ, ਸਾਰਾ ਜੇਈ ਦਾ ਔਰ ਸਾਡੇ ਦਫ਼ਤਰ ਦਾ ਫਰਿੱਜ, ਅਲਮਾਰੀ, ਸਾਡੀਆਂ ਜਿਹੜੀਆਂ ਸੇਫਟੀ ਕਿੱਟਾਂ, ਉਹ ਕਾਫੀ ਔਜ਼ਾਰ ਜਿਹੜੇ ਸਾਡੇ ਟੂਲ ਸੀਗੇ, ਸਾਰੇ ਦੇ ਸਾਰੇ ਸਮਾਨ ਬਿਜਲੀ ਬੋਰਡ ਦਾ ਰਾਤੋਂ ਰਾਤ ਖੁਰਦ ਬੁਰਦ ਕਰਤਾ। ਅਸੀਂ ਵਾਰ-ਵਾਰ ਚਿੱਠੀਆਂ ਲਿਖਦੇ ਸਾਲ ਹੋ ਚੱਲਿਆ, ਪੁਲਿਸ ਨੂੰ, SSP ਤੱਕ ਵੀ ਦਰਖਾਸਤਾਂ ਦਿੱਤੀਆਂ, ਸਾਡੀ ਕੋਈ ਸੁਣਵਾਈ। ਤੁਸੀਂ ਵੇਖੋ, ਅਸੀਂ ਤੁਹਾਨੂੰ ਆਹ ਫਾਈਲ ਵੀ ਸਾਡੇ ਕੋਲ ਆ ਜਾਂਦੀ ਹੁਣੇ, ਤੁਹਾਨੂੰ ਰਿਕਾਰਡ ਵਿਖਾ ਦਿੰਦੇ ਆ, ਸਾਡੇ ਕੋਲ ਫਾਈਲ ਆ ਗਈ ਆ। ਔਰ ਜਲੰਧਰ ਸਾਡੇ ਲੀਗਲ ਸੈੱਲ ਨੂੰ ਉਹਨਾਂ ਵੀ ਸਾਨੂੰ ਆ ਵੇਖੋ ਲਿਖ ਕੇ ਦਿੱਤਾ ਆ ਵੀ ਬਿਜਲੀ ਬੋਰਡ ਦੀ ਪ੍ਰਾਪਰਟੀ ਆ, ਫਰਦਾਂ 'ਚ ਸਾਡਾ ਨਾਂ ਆ ਰਿਹਾ ਵਾ, ਸਰਕਾਰੀ ਪ੍ਰਾਪਰਟੀ ਆ, ਪ੍ਰਾਪਰਟੀ ਸਰਕਾਰੀ ਆ, ਸਰਕਾਰੀ ਪ੍ਰਾਪਰਟੀ ਵੱਖਰੀ ਗੱਲ ਹੈ। ਇੱਕ ਜੇਈ ਦਾ ਰਿਕਾਰਡ ਖੁਰਦ ਬੁਰਦ ਕਰਨਾ, ਮੁਲਾਜ਼ਮਾਂ ਦਾ ਰਿਕਾਰਡ ਔਰ ਬਿਜਲੀ ਬੋਰਡ ਦਾ ਸਮਾਨ ਖੁਰਦ ਬੁਰਦ ਕਰਨਾ ਵੱਖਰਾ ਵਾ। ਈਓ ਸਾਹਿਬ ਇੱਕ ਵੀ ਲੈਟਰ ਵਿਖਾ ਦੇ ਸਾਡੇ ਦਫ਼ਤਰ ਰਿਸੀਵ ਹੋਈ ਵੀ ਇਹ ਕੋਈ ਢੋਣਾ ਸਾਡੇ ਹੱਥ ਨਾਲ ਕੋਈ ਗੱਲਬਾਤ ਕੀਤੀ ਹੋਈ। ਸਾਡੇ ਐਡੀਓ ਸਾਹਿਬ ਵੀ ਲਾਗੇ ਖਲੋਏ, ਤੁਹਾਨੂੰ ਦੱਸਣਗੇ ਕਿ ਇਹਨਾਂ ਨੂੰ ਕੋਈ ਨੋਟਿਸ ਆਇਆ ਸੀਗਾ ਵੀ ਇਹ ਢੋਣ ਤੋਂ ਪਹਿਲਾਂ ਨੋਟਿਸ ਦੇਣੇ ਤੇ ਕਈ ਕੋਈ ਕਰਦਾ ਹੁੰਦਾ ਜੇ ਕੋਈ ਸਰਕਾਰੀ ਪ੍ਰਾਪਰਟੀ ਲੈਣੀ ਆ। ਆਹ ਵੇਖੋ, Assistant Engineer State Power Colony Basant Jalandhar ਨੇ ਸਾਨੂੰ ਰਿਕਾਰਡ ਦਿੱਤਾ।
ਆ ਸਾਰਾ ਸਾਡੇ ਰਿਕਾਰਡ ਆ, ਸਾਡੇ ਕੋਲ ਸਿਆਣੇ ਵੀ ਫੜਿਆ ਆ, ਬਿਜਲੀ ਬੋਰਡ ਵਿੱਚ ਲਿਖਿਆ ਆ ਰਿਹਾ ਵਾ। ਉਦੋਂ ਬਿਜਲੀ ਬੋਰਡ ਹੁੰਦਾ ਜਦੋਂ ਪਾਵਰ ਪਕੌੜਾ ਬੀਪੀਸੀਐਲ ਆ ਕਮੇਟੀ ਘਰ ਨੇ ਲਿਖ ਕੇ ਦਿੱਤਾ ਵੀ ਬਿਜਲੀ ਨਾਲ ਟੈਕਸ ਲਈ ਜਾਂਦਾ, ਬਿਜਲੀ ਬੋਰਡ ਦੀ ਪ੍ਰਾਪਰਟੀ ਆ। ਔਰ ਆਹ ਗੁਆਂਢ ਜਿਹੜੀ ਦੁਕਾਨ ਵਾ, ਇੱਥੇ 3 ਫੁੱਟ ਨਾਲ ਰਸਤਾ ਹੈਗਾ, ਇਹਨਾਂ ਨੂੰ ਵੀ ਪਤਾ ਵਾ। ਔਰ ਪੁਰਾਣੀ ਗੂਗਲ ਤੇ ਮੈਪ ਕੱਢ ਲਓ, ਉੱਥੇ ਵੀ ਸਾਡਾ ਜਿਹੜਾ ਬਿਜਲੀ ਬੋਰਡ ਦਰਸਾਉਂਦੇ ਆ ਨਕਸ਼ੇ ਬਿਲਡਿੰਗ। ਤੇ ਤੁਹਾਨੂੰ ਤੁਸੀਂ ਤੇ ਸਾਰੇ ਲੰਘਦੇ, ਤੁਹਾਨੂੰ ਪਤਾ ਇੱਥੇ ਕੰਪਲੇਨ ਲਗਾਉਣ ਆਉਂਦੇ ਸੀ। ਜਿਹੜੇ ਬਾਥਰੂਮ ਵੀ ਜਿਹਦਾ ਨਾਂ ਤੇ ਢਾਇਆ ਗਿਆ, ਉਹ ਬਾਥਰੂਮ ਆ ਬਾਹਰ ਹੀਗਾ। ਇਹਨਾਂ ਚੌਂਕ ਖੁੱਲ੍ਹਾ ਕਰਨ ਲਈ ਬਾਥਰੂਮ ਢਾਏ ਆ, ਮੁੜ ਕੇ ਰਾਤ ਨੂੰ ਆਣ ਕੇ ਸਾਡਾ ਢਾਹ ਕੇ ਕਬਜ਼ਾ ਕਰ ਲਿਆ ਵਾ। ਇਹਦੇ ਵਿਰੁੱਧ ਵੀ ਅਸੀਂ ਜਿਹੜਾ ਵਾ ਉੱਥੇ ਅਪੀਲਾਂ ਦਲੀਲਾਂ ਵੀ ਸਾਡੀਆਂ ਚੱਲ ਰਹੀਆਂ ਵਾ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਵੇਖੋ ਸਾਡੇ ਸਮਾਨ ਉੱਥੇ ਦੁਸਹਿਰਾ ਗਰਾਊਂਡ 'ਚ ਆਹ ਮੇਰੇ ਕੋਲ ਫੋਟੋਆਂ ਵੀ ਆਹ ਵਿੱਚੇ ਮੀਟਰ ਸਾਰਾ ਕੁਝ ਪਿਆ ਵਾ, ਕਿੱਦਾਂ ਇਹਦਾ ਖੁਰਦ ਬੁਰਦ ਕੀਤਾ, ਵੀਡੀਓ ਸਾਡੇ ਕੋਲ ਸਾਰੀਆਂ ਵਾ। ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦਾ ਔਰ ਪੁਲਿਸ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦਾ। ਵੇਖੋ ਦੁਸਹਿਰਾ ਗਰਾਊਂਡ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਜਿੰਨਾ ਸਮਾਨ ਸਾਡਾ ਉੱਥੇ ਚੌਕੇ ਦੇ ਲਾਗੇ ਖਲੋਤੇ ਚੁਕਾਉਂਦੇ ਆ ਸਾਰਿਆਂ, ਜਦੋਂ ਵੀ ਇੱਥੇ FIR ਕੀਤੀ ਜਾਵੇ, ਅਖਬਾਰਾਂ 'ਚ ਆਇਆ ਉਦੋਂ ਦੇ ਨਾਅਰੇ ਲਾਉਂਦੇ ਆ ਤੇ ਕੋਰਟ ਦੇ ਕੇਸ ਚੱਲਦੇ ਹੋਣ ਦੇ ਬਾਵਜੂਦ ਕਬਜ਼ਾ ਕਰਨਾ ਸਟਾਰਟ ਕਰਤਾ। ਇਹਦੀ ਅਸੀਂ ਬਿਜਲੀ ਬੋਰਡ ਵੱਲੋਂ ਨਿਖੇਧੀ ਕਰਦੇ ਆ। ਪਾਵਰ ਕਾਰਪੋਰੇਸ਼ਨ ਵਾਲੇ ਵੇਖੋ ਸਾਡੇ ਟੈਂਟ ਲੱਗੇ।
ਨਗਰ ਕੌਂਸਲ ਦੀ ਮਨਸ਼ਾ ਕੀ ਹੈ?
ਨਗਰ ਕੌਂਸਲ ਦੀ ਮਨਸ਼ਾ ਇਹ ਆ ਵੀ ਪਹਿਲੋਂ ਇੱਕ ਵਾਰੀ ਬਾਥਰੂਮ ਬਣਾਓ। ਆ ਸਾਰੇ ਸ਼ਹਿਰ 'ਚ ਬਾਥਰੂਮ ਵੇਖੋ ਬੰਦ ਪਏ ਆ, ਤਾਲੇ ਲੱਗੇ ਪਏ ਆ, ਸਫਾਈ ਹੈ ਨਹੀਂ ਕਿਤੇ ਬਾਥਰੂਮਾਂ ਦੀ। ਆ ਚਾਰ ਖੰਭਾਂ ਕਿੰਨੇ 200 100 ਮੀਟਰ ਦੀ ਦੂਰੀ ਤੇ ਆ, ਬੰਦਾ ਬਾਥਰੂਮ ਕਰਨ ਉੱਥੇ ਵੀ ਜਾ ਸਕਦਾ, ਉੱਥੇ ਬਣੇ ਆ, ਪਰ ਉਹਨਾਂ ਨੂੰ ਤੁਸੀਂ ਵੇਖੋ ਜਾ ਕੇ ਤਾਲੇ ਲੱਗੇ ਹੋਏ ਆ। ਇਹ ਕਰਕੇ ਜਿਹੜਾ ਵਾ ਇੱਥੇ ਬਾਥਰੂਮ ਬਣਾ ਕੇ ਮੁੜ ਕੇ ਇਹਨਾਂ ਦੁਕਾਨਾਂ ਕੱਟ ਕੇ ਵੇਚਣੀਆਂ ਵਾ, ਜੋ ਸਾਨੂੰ ਪਤਾ ਲੱਗਾ ਵਾ। ਅਸੀਂ ਇਹਨਾਂ ਨੂੰ ਈਓ ਸਾਹਿਬ ਕੋਲ ਵੀ ਗਏ, ਸਾਨੂੰ ADC ਨੇ ਕਿਹਾ ਈਓ ਸਾਹਿਬ ਨੂੰ ਮਿਲੋ। ਅਸੀਂ ਤਿੰਨ ਵਾਰੀ ਮਿਲ ਕੇ ਟਾਈਮ ਲੈ ਕੇ ਅਸੀਂ ਕਿਹਾ ਜੇ ਬਹੁਤੀ ਗੱਲ ਸਾਨੂੰ ਇੱਕ ਕਮਰਾ ਥੱਲੇ ਬਣਾ ਦਿਓ, ਸਾਡੀ ਬਿਲਡਿੰਗ ਤੋਂ ਬਿਜਲੀ ਬੋਰਡ ਦੀ ਢਾਈ ਆ, ਸ਼ਹਿਰ ਦਾ ਦੇਖ ਲਓ ਆ, ਲੋਕਾਂ ਨੇ ਕੰਪਲੇਨ ਲਗਾਉਣੀ ਆ, ਸਾਡੇ ਮੁਲਾਜ਼ਮ ਸੌਣਾ ਵੇਲੇ ਵੇਲੇ ਜਿਹੜਾ ਡਿਊਟੀ ਦੇਣੀ, ਰਾਤ ਨੂੰ ਵੀ ਡਿਊਟੀ ਦਿੰਦੇ ਆ, ਤੇ ਸਾਨੂੰ ਉੱਤੇ ਬਿਲਡਿੰਗ ਦੀ ਉਸਾਰੀ ਕਰ ਦਿਓ। ਉਹ ਵੀ ਕਹੀ ਜਾਂਦੇ ਸਾਡੇ ਹੱਥ 'ਚ ਹੀ ਹੈਗਾ। ਚਲੋ ਅਸੀਂ ਨਹੀਂ ਕਹਿੰਦੇ ਜੇ ਬਾਥਰੂਮਾਂ ਦੀ ਲੋੜ ਆ, ਬਾਥਰੂਮ ਦੇ 10 ਫੁੱਟ 'ਚ ਮਗਰ ਬਣ ਸਕਦੇ ਆ, ਸਾਰੀ ਜਗ੍ਹਾ ਕਿਉਂ ਵਲੀ ਜਾ ਰਹੀ? ਇਹ ਤੁਸੀਂ ਮਨਸਾ ਆਪ ਵੇਖੋ ਵੀ ਸਰਕਾਰ ਦੀ ਕੀ ਹੋ ਸਕਦੀ ਆ। ਟੋਟਲ ਟੋਟਲ 3 ਮਰਲੇ 45 ਫੁੱਟ ਜਗ੍ਹਾ ਸਾਰੀ ਸਾਰੀ ਸਾਡੀ ਬਿਜਲੀ ਬੋਰਡ ਦੀ ਵਾਲੀ ਆ।
ਕੋਈ ਅਦਾਲਤੀ ਕੇਸ ਵੀ ਚੱਲਦਾ ਪਿਆ ਜੀ?
ਹਾਂਜੀ, ਬਿਲਕੁਲ ਅਦਾਲਤੀ ਕੇਸ ਚੱਲਣ ਦਿਆ। ਅਸੀਂ ਈਓ ਸਾਹਿਬ ਨੂੰ ਕਹਿ ਕੇ ਆਏ ਉਦਣ 3 1 ਤਰੀਕ ਆ, 3 ਜਨਵਰੀ 2025, ਵੀ ਉਦੋਂ ਤੱਕ ਵੇਟ ਕਰੋ, ਜੋ ਕੋਰਟ ਦਾ ਫੈਸਲਾ ਆਊਗਾ ਅਸੀਂ ਉਹਨੂੰ ਮੰਨਾਂਗੇ, ਅਸੀਂ ਮੰਨਾਂਗੇ, ਤੁਸੀਂ ਮੰਨੋ। ਕੋਰਟ 'ਚ ਕੇਸ ਚੱਲਦੇ ਬਾਵਜੂਦ ਉੱਥੇ ਇਹ ਬਿਆਨ ਦੇ ਗਿਆ ਵੀ ਅਸੀਂ ਰਿਪੇਅਰ ਕਰ ਰਹੇ ਹਾਂ।